ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਦਾਲ ਚੌਲ। ਆਪਣੇ ਤੜਕਾ ਲਾਉਣ ਵਾਸਤੇ ਪਿਆਜ਼ ਕੱਟ ਕੇ ਰੱਖੇ। ਚੌਲ ਜੀ ਆਪਣੇ ਧੋ ਸਵਾਰ ਕੇ ਪਾ ਲਏ ਫਰਾਈ ਪੈਨ ਦੇ ਵਿੱਚ। ਵਿੱਚ ਜੀ ਆਪਾਂ ਇਹਦੇ ਪਾ ਲਾਂਗੇ ਪਾਣੀ। ਪਾਣੀ ਆਪਾਂ ਨੇ ਮਿਣ ਕੇ ਨਹੀਂ ਪਾਉਣਾ, ਖੁੱਲ੍ਹਾ ਹੀ ਪਾਵਾਂਗੇ, ਕਿਉਂਕਿ ਆਪਾਂ ਉਬਾਲ ਕੇ ਪਾਣੀ ਕੱਢ ਕੇ ਬਣਾਵਾਂਗੇ। ਹਾਂਜੀ, ਇੱਧਰ ਜੀ ਆਪਾਂ ਨੇ ਪਨੀਰ ਦੀ ਭੁਰਜੀ ਬਣਾਈ ਹੈ ਜੀ, ਜਿਹੜਾ ਜੀ ਆਪਾਂ ਨੇ ਲੱਸੀ ਦਾ ਫਟਾ ਕੇ ਬਣਾਇਆ ਸੀ। ਹਾਂਜੀ, ਚੌਲਾਂ ਨੂੰ ਜੀ ਆਪਾਂ ਜੇ ਢੱਕ ਦਾਂਗੇ। ਜਦੋਂ ਥੋੜ੍ਹੀ ਜਿਹੀ ਉਬਾਲੀ ਆਊਗੀ, ਉਦੋਂ ਥੋੜ੍ਹਾ ਜਿਹਾ ਨੰਗਾ ਕਰਕੇ ਬੋਇਲ ਕਰ ਦਾਂਗੇ, ਤਾਂ ਜੋ ਆਪਣੇ ਜਿਹੜੇ ਚੌਲ ਨੇ ਜੀ ਉਬਲ ਕੇ ਬਾਹਰ ਨਾ ਆ ਸਕਣ। ਆਪਾਂ ਨੇ ਜੀ ਮਿਕਸ ਸਬਜ਼ੀ ਬਣਾਈ ਆ ਕਾਲੇ ਚਨੇ ਦੇ ਰਾਜਮਾਂਹ ਦੀ, ਉਹਦੇ ਨਾਲ ਜੀ ਆਪਾਂ ਚੌਲ ਬਣਾ ਰਹੇ ਹਾਂ। ਦੁਪਹਿਰ ਦਾ ਟਾਈਮ ਹੈ ਜੀ। ਹਾਂਜੀ, ਜਿਹੜੀ ਜੀ ਆਪਾਂ ਨੇ ਆਹ ਭੁਰਜੀ ਬਣਾਈ ਹੈ ਪਨੀਰ ਦੀ, ਆਪਾਂ ਨੇ ਰਾਤ ਵਾਸਤੇ ਬਣਾਈ ਹੈ। ਇਹ ਜੀ ਆਪਣਾ ਜੀ ਹੁਣ ਦੁਪਹਿਰ ਦਾ ਟਾਈਮ ਹੈ, ਉਹਦੇ ਲਈ ਆਪਾਂ ਨੇ ਚੌਲ ਬਣਾ ਰਹੇ ਹਾਂ। ਹਾਂਜੀ, ਇੱਧਰ ਜੀ ਆਪਣੇ ਚੌਲ ਵੀ ਰਿੱਝਣ ਲੱਗ ਗਏ। ਥੋੜ੍ਹੀ ਜਿਹੀ ਬਿਲਡ ਕਰ ਦਾਂਗੇ ਜੀ, ਉਬਲ ਨਾ ਜਾਣ, ਗੈਸ ਵੀ ਘੱਟ ਕਰ ਦਾਂਗੇ। ਇੱਧਰ ਜੀ ਆਪਣੇ ਤੜਕਾ ਰੱਖਿਆ। ਆਪਾਂ ਜੀ ਇਹਨਾਂ ਨੂੰ ਚੌਲਾਂ ਨੂੰ ਦੇਸੀ ਘਿਓ ਦਾ ਤੜਕਾ ਲਾਉਣਾ। ਹਾਂਜੀ, ਮੀਂਹ ਪੈ ਗਿਆ ਜੀ, ਠੰਡ ਹੋ ਗਈ, ਉਹਦੇ ਕਰਕੇ ਦੇਸੀ ਘਿਓ ਵੀ ਜੰਮ ਗਿਆ। ਹੁਣ ਗਰਮੀ ਦੇ ਵਿੱਚ ਤਾਂ ਇਹ ਪੱਕ ਹੀ ਰਹਿੰਦਾ। ਹਾਂਜੀ, ਆਪਾਂ ਜੀ ਚੌਲਾਂ ਨੂੰ ਹਮੇਸ਼ਾ ਦੇਸੀ ਘਿਓ ਦਾ ਹੀ ਤੜਕਾ ਲਾਉਂਦੇ ਹਾਂ। ਆਪਾਂ ਜੀ ਜ਼ਿਆਦਾ ਲਾਲ ਨਹੀਂ ਕਰਾਂਗੇ ਪਿਆਜ਼ਾਂ ਨੂੰ, ਥੋੜ੍ਹੇ ਜਿਹੇ ਲਾਈਟ ਬਰਾਊਨ ਜਿਹੇ ਰੱਖਾਂਗੇ। ਫਿਰ ਇਹਦੇ ਵਿੱਚ ਆਪਾਂ ਜੀ ਨਮਕ, ਮਿਰਚ, ਮਸਾਲਾ, ਹਲਦੀ ਪਾ ਲਾਂਗੇ ਜੀ, ਥੋੜ੍ਹੀ ਜਿਹੀ ਕਲਰ ਆ ਜਾਊਗਾ ਚੌਲਾਂ ਨੂੰ। ਆਪਾਂ ਜੀ ਚੌਲਾਂ ਦੇ ਵਿੱਚ ਕਦੇ ਵੀ ਕਲਰ ਨਹੀਂ ਪਾਉਂਦੇ, ਬਿਨਾਂ ਕਲਰ ਤੋਂ ਹੀ ਬਣਾਉਂਦੇ ਆ। ਕਲਰ ਵਾਸਤੇ ਥੋੜ੍ਹੀ ਜਿਹੀ ਹਲਦੀ ਪਾ ਲੈਂਦੇ ਹੁੰਦੇ। ਹਾਂਜੀ, ਚੌਲ ਜੀ ਆਪਣੇ ਉਬਲ ਰਹੇ ਨੇ। ਆਪਾਂ ਜੀ ਥੋੜ੍ਹੀ ਜਿਹੀ ਬਿਲਡ ਕਰ ਦਾਂਗੇ ਤਾਂ ਜੋ ਉਬਲ ਕੇ ਬਾਹਰ ਨਾ ਨਿਕਲਣ। ਇੱਧਰ ਜੀ ਆਪਾਂ ਨਾਲ ਦੀ ਨਾਲ ਪਿਆਜ਼ ਭੁੰਨ ਰਹੇ ਹਾਂ, ਉਹਦਾ ਤੜਕਾ ਲਾ ਰਹੇ ਹਾਂ। ਹਾਂਜੀ, ਜਿਹੜੇ ਜੀ ਆਪਾਂ ਸਰਦੀਆਂ ਦੇ ਵਿੱਚ ਚਾਵਲ ਬਣਾਉਂਦੇ ਹੁੰਦੇ ਆ, ਉਹਨਾਂ ਦੇ ਵਿੱਚ ਤਾਂ ਜੀ ਆਪਾਂ ਹਰੇ ਮਟਰ ਵੀ ਪਾ ਲੈਂਦੇ ਹੁੰਦੇ ਹਾਂ। ਉਦੋਂ ਆਪਾਂ ਨੂੰ ਮਟਰ ਜੀ ਉਦੋਂ ਤਾਜ਼ੇ ਆਉਂਦੇ ਹੁੰਦੇ ਨੇ। ਹੁਣ ਜੀ ਸਟੋਰਾਂ ਜਿਹੇ ਵਾਲੇ ਪਾਉਣ ਨੂੰ ਜੀਅ ਨਹੀਂ ਕਰਦਾ।
ਹਾਂਜੀ, ਨਾਲ ਦੀ ਨਾਲ ਜੀ ਆਪਾਂ ਤੜਕਾ ਭੁੰਨ ਰਹੇ ਹਾਂ। ਹਾਂਜੀ, ਆਪਾਂ ਜੀ ਚੌਲਾਂ ਦੇ ਵਿੱਚ ਕਦੇ ਵੀ ਕਲਰ ਨਹੀਂ ਪਾਇਆ, ਚਾਹੇ ਮਿੱਠੇ ਪਾ ਬਣਾਈਏ ਜੀ, ਚਾਹੇ ਨਮਕੀਨ। ਆਪਾਂ ਜੀ ਕਲਰ ਵਾਸਤੇ ਹਲਦੀ ਓ ਪਾਉਣੇ ਹੁੰਦੇ। ਆਪਾਂ ਜੀ ਮਸਾਲਾ ਭੁੱਜ ਜੂ, ਇਹਦੇ ਵਿੱਚ ਨਮਕ, ਮਿਰਚ ਮਸਾਲਾ, ਹਲਦੀ, ਧਨੀਆ ਜੀ ਸਾਰੇ ਮਸਾਲੇ ਐਡ ਕਰ ਲਾਂਗੇ। ਹਾਂਜੀ, ਪਿਆਜ਼ ਆਪਣੇ ਭੁੱਜ ਚੁੱਕੇ ਹਨ ਜੀ। ਆਪਾਂ ਜੀ ਥੋੜ੍ਹੀ ਜਿਹੀ ਹਲਦੀ ਪਾ ਲਾਂਗੇ। ਮਿਰਚ ਜੀ ਆਪਾਂ ਜਮੇ ਹੀ ਥੋੜ੍ਹੀ ਪਾਵਾਂਗੇ। ਨਮਕ ਪਾ ਲਾਂਗੇ ਜੀ ਆਪਾਂ, ਗਰਮ ਮਸਾਲਾ ਪਾ ਲਾਂਗੇ, ਧਨੀਆ ਪਾਊਡਰ ਪਾ ਲਾਂਗੇ। ਹਾਂਜੀ, ਕਿਉਂਕਿ ਜੇ ਆਪਣੇ ਸਬਜ਼ੀ ਨਾਲ ਖਾਣੇ ਨੇ ਚੌਲ, ਕਿਉਂਕਿ ਸਬਜ਼ੀ ਵਿੱਚ ਪਹਿਲਾਂ ਹੀ ਹੈਗੇ ਨੇ ਮਿਰਚ ਮਸਾਲੇ, ਫਿਰ ਜ਼ਿਆਦਾ ਹੋ ਜਾਣਗੇ। ਹਾਂਜੀ, ਚੌਲ ਆਪਣੇ ਉਬਲ ਚੁੱਕੇ ਹਨ ਜੀ। ਆਪਾਂ ਇਹਨਾਂ ਨੇ ਪਾਣੀ ਕੱਢ ਲਿਆ ਜੀ। ਆਪਾਂ ਜੀ ਹੁਣ ਇਹਨਾਂ ਨੂੰ ਤੜਕੇ ਦੇ ਵਿੱਚ ਪਾ ਦਾਂਗੇ। ਹਾਂਜੀ, ਥੋੜ੍ਹੇ ਥੋੜ੍ਹੇ ਕਰਕੇ ਪਾਈ ਜਾਵਾਂਗੇ ਜੀ। ਫਿਰ ਆਪਾਂ ਇਹਨਾਂ ਨੂੰ ਚਮਚੇ ਦੇ ਨਾਲ ਹਿਲਾ ਦਾਂਗੇ। ਹਾਂਜੀ, ਇਸ ਤਰ੍ਹਾਂ ਜੀ ਉਬਾਲ ਕੇ ਚੌਲ ਵਧੀਆ ਬਣਦੇ ਨੇ। ਜਿਹੜੀ ਬੈ ਜਿਹੀ ਹੁੰਦੀ ਹੈ ਜੀ ਚੌਲਾਂ ਦੀ, ਉਹ ਸਾਰੀ ਨਿਕਲ ਜਾਂਦੀ ਹੈ। ਹੁਣ ਜਿਹੜੇ ਆਪਾਂ ਉਬਾਲ ਕੇ ਚੌਲ ਬਣਾਉਂਦੇ ਹਾਂ ਜੀ, ਬਿਲਕੁਲ ਵੀ ਆਪਾਂ ਨੂੰ ਕੋਈ ਬੈ ਨਹੀਂ ਹੁੰਦੀ, ਖਰਾਬ ਨਹੀਂ ਕਰਦੇ ਜੀ ਆਪਾਂ। ਜਿਹੜੇ ਭੈਣ ਭਰਾ ਕਹਿ ਦਿੰਦੇ ਆ ਨਾ ਵੀ ਅਸੀਂ ਚੌਲ ਨਹੀਂ ਖਾ ਸਕਦੇ, ਉਹ ਇਸ ਤਰ੍ਹਾਂ ਉਬਾਲ ਕੇ ਚੌਲ ਖਾਣ ਜੀ, ਬਿਲਕੁਲ ਵੀ ਨੁਕਸਾਨ ਨਹੀਂ ਕਰਦੇ ਹੈਗੇ। ਹਾਂਜੀ, ਆਪਾਂ ਨੇ ਸਾਰਾ ਤੜਕਾ ਜੀ ਚੌਲਾਂ ਦੇ ਵਿੱਚ ਮਿਕਸ ਕਰ ਲਿਆ। ਹਾਂਜੀ, ਬਹੁਤ ਵਧੀਆ ਆਪਣੇ ਚੌਲ ਬਣੇ ਨੇ। ਆਪਾਂ ਨੇ ਜੀ ਪਿਆਜ਼ ਦੇ ਤੜਕਾ ਲਾਇਆ। ਹਾਂਜੀ, ਆ ਜੀ ਨਾਲ ਆਪਾਂ ਨੇ ਕਾਲੇ ਚਣੇ ਤੇ ਰਾਜਮਾਂਹ ਦੀ ਸਬਜ਼ੀ ਲਈ ਹੈ ਜੀ ਨਾਲ। ਹਾਂਜੀ, ਆਪਾਂ ਨੇ ਜੀ ਨਾਲ ਜੀ ਕਾਲੇ ਚਣੇ ਤੇ ਰਾਜਮਾਂਹ ਦੀ ਸਬਜ਼ੀ ਲਈ ਹੈ ਜੀ ਚੌਲਾਂ ਦੇ ਨਾਲ, ਤੇ ਨਾਲ ਆਪਣੇ ਚੌਲ ਬਣਾਏ ਨੇ ਜੀ। ਹਾਂਜੀ, ਆਪਣੀ ਜੀ ਪਲੇਟਿੰਗ ਵੀ ਹੋ ਚੁੱਕੀ ਹੈ ਜੀ। ਨਾਲ ਆਪਾਂ ਨੇ ਚੌਲ ਲਏ ਜੀ ਨੇ ਜੀ, ਨਾਲ ਆਪਾਂ ਨੇ ਕਾਲੇ ਚਣੇ ਤੇ ਰਾਜਮਾਂਹ ਦੀ ਸਬਜ਼ੀ ਲਈ ਹੈ ਜੀ। ਹਾਂਜੀ, ਆਪਾਂ ਜੀ ਨਾਲ ਦਹੀਂ ਵੀ ਲੈ ਸਕਦੇ ਹਾਂ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।
ਹਾਂਜੀ, ਆਪਣੇ ਜੀ ਚੈਨਲ ਵੱਧ ਜਾਂਦੇ ਨੇ, ਫਿਰ ਵਿੱਚੋਂ ਜੀ ਕਈ ਜਾਣੇ ਫਿਰ ਆਪਣੇ ਚੈਨਲ ਨੂੰ ਅਨਸਬਸਕ੍ਰਾਈਬ ਕਰ ਦਿੰਦੇ ਨੇ। ਹਾਂਜੀ, ਇਸ ਤਰ੍ਹਾਂ ਨਾ ਕਰਿਆ ਕਰੋ। ਹਾਂਜੀ, ਇੱਕ ਬਟਨ ਦੱਬਣ ਦੇ ਨਾਲ ਜੀ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ ਅਤੇ ਸਾਨੂੰ ਉਹਦੇ ਨਾਲ ਫਾਇਦਾ ਹੁੰਦਾ ਜੀ। ਆਪਣੇ ਜੀ ਚਾਰ ਸੌ ਅਜੇ ਵੀਹ ਸਬਸਕ੍ਰਾਈਬਰ ਹੋਏ ਨੇ, ਵਿੱਚੋਂ ਜੀ ਇੱਕ ਦੋ ਨੇ ਅਨਸਬਸਕ੍ਰਾਈਬ ਕਰਤਾ ਜੀ। ਹਾਂਜੀ, ਇਸ ਤਰ੍ਹਾਂ ਨਾ ਕਰਿਆ ਕਰੋ। ਹਾਂਜੀ, ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਜੀ। ਜੇ ਤੁਸੀਂ ਵਧੀਆ ਵਧੀਆ ਕਮੈਂਟ ਕਰਦੇ ਹੋ ਜੀ, ਸਾਡੇ ਮਨ ਨੂੰ ਹੌਸਲਾ ਹੁੰਦਾ, ਹੋਰ ਵੀਡੀਓ ਬਣਾਉਣ ਨੂੰ ਸਾਡਾ ਮਨ ਕਰਦਾ ਜੀ। ਜਦੋਂ ਜੀ ਕੋਈ ਵਿੱਚ ਕੋਈ ਨਾ ਕੋਈ ਅਨਸਬਸਕ੍ਰਾਈਬ ਕਰ ਦਿੰਦਾ ਜੀ, ਇੱਕ ਘੱਟ ਜਾਂਦਾ ਜੀ, ਮਨ ਨੂੰ ਬੜਾ ਦੁੱਖ ਹੁੰਦਾ ਜੀ। ਇਸ ਤਰ੍ਹਾਂ ਨਾ ਕਰਿਆ ਕਰੋ ਜੀ। ਹਾਂਜੀ, ਅਸੀਂ ਬਹੁਤ ਮਿਹਨਤ ਕਰਦੇ ਹਾਂ ਜੀ, ਵੀਡੀਓ ਬਣਾਉਂਦੇ ਹਾਂ ਜੀ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।